ਇਹ ਆ ਰਵੀ ਕੈਲਰਮ ਦੀ ਧਰਤੀ ਦਾ, ਆ ਬਿੱਲਾ ਦਾ ਗੁਰਮਾ ਪਿੰਡ ਹੈ, ਭਾਊ ਦਾ ਚੰਡਿਆ ਪੱਠਾ। ਇੱਕ ਬੰਨੇ ਜੋਧਾ ਸੁਰਖਪੁਰ ਦੀ ਧਰਤੀ ਦਾ, ਜਿਹਨੇ ਸੈਦੋਵਾਲ ਦੇ ਕੱਪ ਤੋਂ ਨਵੀਂ ਸਵਿਫਟ, ਆ Amrit Aulakhan ਵਾਲਾ, ਇਹਨੇ ਮਠੱਡਿਆਂ ਦੇ ਕੱਪ ਤੋਂ ਉਹ ਫੋਰਡ ਜਿੱਤਿਆ ਮੇਰੇ ਵੀਰੋ।
ਇਹ ਫੋਰਡਾਂ ਦਾ ਜੇਤੂ ਹੈ। ਆ ਕਹਿੰਦੇ ਮਨ ਸਿੰਘ
ਦੋ ਆਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆ ਲਵੀ, ਛੇੜੋ ਮੁੰਡੇ ਨੂੰ ਓਏ, ਹਾਂ ਛੇੜੋ ਮੁੰਡੇ ਨੂੰ। ਆ ਬਿੱਲਾ ਦਹਾੜਦਾ ਫਿਰਦਾ ਅੱਜ, ਬਿੱਲਾ ਮੈਲਬੌਰਨ ਦੇ ਆਈਪਿੰਗ ਦੇ ਵਿੱਚ ਦਹਾੜ ਰਿਹਾ ਹੈ। ਆਜ਼ਾਦ ਕਬੱਡੀ ਕਲੱਬ ਵਾਲਿਆਂ ਦਾ ਚੇਤਾ ਦੇਖੋ, ਔਰ ਦੂਸਰੇ ਬੰਨੇ ਬਲਜਿੰਦਰ ਬਾਸੀ ਦਾ ਚੇਤਾ, Amrit Aulakhan ਵਾਲਾ।
ਸਵਰਨ ਕਹਿੰਦਾ ਬਿੱਲਾ, ਸਵਰਨ ਕਹਿੰਦਾ ਬਿੱਲਾ ਦਿਹਾੜਦਾ ਫਿਰਦਾ। ਸਵਰਨਿਆ, ਬਿੱਲਾ ਦਿਹਾੜਦਾ ਨਹੀਂ ਹੁੰਦਾ, ਨੰਨੀ ਕੋਚ ਕਹਿੰਦੇ ਆ ਬਿੱਲਾ ਚੋਰੀਓਂ ਦੁੱਧ ਹਾਣੀ।
ਆਓ ਸਾਹਮਣੇ ਬਿੱਲਾ ਮੇਰੇ ਵੀਰੋ, ਗੁਰਮਾ ਵਾਲਾ ਬਿੱਲਾ, ਬਰਨਾਲੇ ਵਾਲਾ ਬਿੱਲਾ, ਕਹਿੰਦੇ ਸ਼ੇਰਪੁਰ ਦੇ ਏਰੀਏ ਦਾ, ਇਹ ਨਵ ਧਾਲੀਵਾਲ ਦੇ ਪਿੰਡਾਂ ਦਾ। ਆਓ ਦੇਖੋ ਦੂਸਰੇ ਬੰਨੇ ਔਲਖਾਂ ਵਾਲਾ ਸਿਰਾ, ਔਲਖਾਂ ਵਾਲਾ ਅਮਰਤ, ਬਲਜਿੰਦਰ ਬਾਸੀ ਮਾਣ ਕਰਦਾ ਹੈ। ਆ ਗੱਭਰੂ ਦੀ ਖੇਡ ਤੇ ਨਿੰਮਾ ਸੰਧੂ, ਗੁਰਵੀਰ ਧਾਲੀਵਾਲ ਤੇ ਭੋਲਾ ਸਾਵਰਾ ਮਾਣ ਕਰਦੇ ਆ ਸਾਹਮਣੇ।
ਜੇਤੂ ਮੇਰੇ ਵੀਰੋ, ਕੌਡੀ ਪਾਉਣ ਦੇ ਲਈ ਬੁਲਟ ਖੀਰਾਂ ਵਾਲੀ ਅੱਗੇ ਵੱਲ ਵਧਦਾ ਹੋਇਆ। ਔਰ ਰਾਜੂ ਨੇ ਕੰਨੀ ਨੱਪ ਲਈ ਹੈ, ਔਲਖਾਂ ਵਾਲੇ ਅਮਰਤ ਨੇ ਕੰਨੀ ਨੱਪ ਲਈ ਹੈ। ਲੰਬੜ ਵਰਗੇ ਚਾਰ ਬੱਬਰ ਸ਼ੇਰ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਔਲਖਾਂ ਵਾਲਿਆ, ਮੈਂ ਨਾਂ ਲੈਤਾ ਤੇ ਮੁੰਡਾ ਚਿੰਬੜ ਗਿਆ। Amrit Aulakhan ਵਾਲਾ, ਉਹ ਦੂਜੇ ਪਾਸੇ ਖੀਰਾਂ ਵਾਲੀਆ ਬੁਲਟ ਹੈ, ਇੱਕ ਪਾਸੇ ਅਮਰਤ ਹੈ, ਉਹ ਦੂਜੇ ਪਾਸੇ ਬੁਲਟ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ ਹੁੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਆਓ ਕੱਟਤਾ ਚਲਾਨ, ਆਓ ਕੱਟਤਾ ਚਲਾਨ, ਆਓ ਕੱਟਤਾ ਚਲਾਨ ਓਏ ਸੰਧੂਆ, ਆਓ ਕੱਟਤਾ।
ਆਓ ਦੁਨੀਆ ਹਿੱਲ ਗਈ ਸੰਧੂਆ, ਧਰਤੀ ਨੂੰ ਝਟਕੇ ਪੈਂਦੇ ਆ। ਆ ਛੇੜੋ ਬੁਲਟ ਨੂੰ ਓ ਮੁੰਡਿਆ, ਆ ਛੇੜੋ ਬੁਲਟ ਨੂੰ। ਹੁਣ ਦੇਖਦੇ ਆ ਬੁਲਟ ਪੜਾਕੇ ਮਾਰਦਾ ਫਿਰਦਾ ਹੈ। ਅੱਜ ਜੰਗਲਾਂ ਦੇ ਕੱਪ ਤੇ ਮੇਰੇ ਮਿੱਤਰੋ ਬੁਲਟ ਦੀ ਪਈ ਹੋਈ ਕਬੱਡੀ ਹੁੰਦੀ ਬੱਲੇ ਬੱਲੇ। ਦੇਖੋ Amrit Aulakhan ਵਾਲਾ, Amrit Aulakhan ਵਾਲਾ ਬੁਲਟ, Amrit Aulakhan ਵਾਲਾ, Amrit Aulakhan ਵਾਲਾ।
ਆਓ
ਅਮਰਤਾ, ਆਓ ਸਿਰਾ ਸਿਰਾ, ਆਓ ਸਿਰਾ।
ਆਓ ਜੱਫਾ, ਨਿੰਮੇ ਨੇ ਭੰਗੜਾ ਪਾਤਾ। ਆਓ ਕਹਿੰਦੇ।